ਅੱਜ ਸਵੇਰ ਸਮੇਂ ਤੋਂ ਹੀ ਜਿਹੜੀ ਬਾਰਿਸ਼ ਹੈ ਮਲੇਰਕੋਟਲੇ ਅਤੇ ਇਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਪੈ ਰਹੀ ਆ ਤੇ ਖੁਸ਼ੀ ਦੇ ਨਾਲ ਜਿਹੜੇ ਲੋਕਾਂ ਦੇ ਚਿਹਰੇ ਨੇ ਉਹ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਗਰਮੀ ਦੇ ਕਾਰਨ ਕਾਫੀ ਜ਼ਿਆਦਾ ਜਿਹੜੀਆਂ ਹੈਗੀਆਂ ਬਿਮਾਰੀਆਂ ਲੱਗ ਰਹੀਆਂ ਸੀ ਇਨਸਾਨਾਂ ਨੂੰ। ਫਸਲਾਂ ਨੇ ਜਿਹੜੀਆਂ ਹੈਗੀਆਂ, ਭਾਵੇਂ ਕਿ ਉਹ ਸਬਜ਼ੀਆਂ ਸੀ, ਉਹਨਾਂ ਨੂੰ ਵੀ ਜਿਹੜੀਆਂ ਬਿਮਾਰੀਆਂ ਲੱਗ ਰਹੀਆਂ ਸੀ। ਧੁੱਪੇ ਜਿਹੜੀ ਹੈਗੀ ਧੁੱਪ ਜ਼ਿਆਦਾ ਲੱਗਣ ਕਰਕੇ ਜਿਹੜੀਆਂ ਸਬਜ਼ੀਆਂ ਸੀ ਉਹ ਖਰਾਬ ਹੋ ਰਹੀਆਂ ਸੀ ਤੇ ਸਬਜ਼ੀਆਂ ਦੇ ਜਿਹੜੇ ਭਾਅ ਸੀ ਉਹ ਵੀ ਜ਼ਿਆਦਾ ਵੱਧ ਰਹੇ ਸੀ। ਇਸ ਨੂੰ ਲੈ ਕੇ ਹਰ ਇੱਕ ਜਿਹੜਾ ਇਨਸਾਨ ਆ ਉਹ ਚਿੰਤਤ ਹੋਇਆ ਹੋਇਆ ਸੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮਲੇਰਕੋਟਲੇ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ, ਇਹ ਜਿਹੜੀਆਂ ਬਾਰਿਸ਼ ਦੀਆਂ ਤਸਵੀਰਾਂ ਨੇ ਤੇ ਜਿਹੜੇ ਬੱਚੇ ਨੇ ਉਹ ਵੀ ਦੇਖ ਸਕਦੇ ਹੋ ਕਿ ਤੁਸੀਂ ਨੱਚ ਟੱਪ ਰਹੇ ਨੇ, ਕਿਉਂਕਿ ਬਾਰਿਸ਼ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਕਾਫੀ ਬੱਚਿਆਂ ਨੂੰ ਵੀ ਜਿਹੜੀ ਹੈਗੀ ਆ ਇਸ ਨੂੰ ਲੈ ਕੇ ਬੱਚੇ ਵੀ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਬਾਰਿਸ਼ ਆ ਜਿਹੜੀ ਲਗਾਤਾਰ ਮਲੇਰਕੋਟਲੇ ਦੇ ਵਿੱਚ ਜਿਹੜੀ ਹੋ ਰਹੀ ਆ ਤੇ ਗਰਮੀ ਤੋਂ ਜਿਹੜੀ ਹੈਗੀ ਆ ਰਾਹਤ ਮਿਲੀ ਆ। ਕਾਫੀ ਜ਼ਿਆਦਾ ਜਿਹੜੀ ਹੈਗੀ ਗਰਮੀ ਕਰਕੇ ਪਰੇਸ਼ਾਨ ਸੀ ਤੇ ਬਿਜਲੀ ਦੇ ਜਿਹੜੇ ਵੱਡੇ ਵੱਡੇ ਕੱਟ ਸੀ ਉਹ ਵੀ ਜਿਹੜੇ ਹੈਗੇ ਦੇਖਣ ਨੂੰ ਮਿਲਦੇ ਸੀ ਤੇ ਪਰੇਸ਼ਾਨੀਆਂ ਨੇ ਜਿਹੜੀਆਂ ਇਨਸਾਨਾਂ ਨੂੰ ਹੋ ਰਹੀਆਂ ਸੀ ਤੇ ਬਿਜਲੀ ਦੇ ਕਰਕੇ ਜਿਹੜੀ ਇੰਡਸਟਰੀ ਆ ਉਹ ਵੀ ਬੰਦ ਹੁੰਦੀ ਸੀ ਤੇ ਕਈਆਂ ਨੂੰ ਜਿਹੜੇ ਹੈਗੇ ਆ ਪੈਟਰੋਲ ਜਾਂ ਡੀਜ਼ਲ ਦੇ ਨਾਲ ਜਿਹੜੇ ਹੈਗੇ ਆ ਛੋਟੇ ਜਾਂ ਵੱਡੇ ਜਿਹੜੇ ਜਨਰੇਟਰ ਨੇ ਉਹ ਚਲਾਉਣੇ ਪੈਂਦੇ ਸੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਵੀ ਜਿਹੜੇ ਬਾਰਿਸ਼ ਦਾ ਆਨੰਦ ਨੇ ਜਿਹੜੇ ਉਹ ਲੈਂਦੇ ਨਜ਼ਰ ਆ ਰਹੇ ਨੇ। ਇਹ ਵੱਖ-ਵੱਖ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਖੁਸ਼ੀ ਜਿਹੜੀ ਹੈਗੀ ਹੈ ਚਿਹਰਿਆਂ ਤੇ ਹਰ ਇੱਕ ਦੇ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੀ ਬਾਰਿਸ਼ ਹੈ ਲਗਾਤਾਰ ਪੈ ਰਹੀ ਹੈ। ਇਸ ਬਾਰਿਸ਼ ਦੇ ਨਾਲ ਜਿਵੇਂ ਕਿ ਡਾਕਟਰਾਂ ਨੇ ਵੀ ਕਿਹਾ ਕਿ ਬਿਮਾਰੀਆਂ ਤੋਂ ਰਾਹਤ ਜਿਹੜੀ ਹੈਗੀ ਆ ਉਹ ਮਿਲੂਗੀ ਤੇ ਜਿਹੜੀਆਂ ਫਸਲਾਂ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਜਿਹੜਾ ਇਸ ਬਾਰਿਸ਼ ਦੇ ਕਰਕੇ ਇਹ ਫਾਇਦਾ ਹੋਣਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਮੀਂਹ ਇੱਥੇ ਲਗਾਤਾਰ ਜਿਹੜੀ ਹੈਗਾ ਪੈ ਰਿਹਾ ਤੇ ਆਨੰਦ ਨੇ ਜਿਹੜੇ ਉਹ ਬੱਚੇ ਵੀ ਨੇ ਜਿਹੜੇ ਉਹ ਲੈ ਰਹੇ ਨੇ। ਕਾਫੀ ਜ਼ਿਆਦਾ ਖੁਸ਼ੀ ਦੇ ਵਿੱਚ ਜਿਹੜਾ ਨੱਚ ਟੱਪ ਰਹੇ ਨੇ ਬੱਚੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਵੀ ਜਿਹੜੇ ਖੁਸ਼ ਨਜ਼ਰ ਆਉਂਦੇ ਆ। malerkotla ਤੋਂ ਜਮੀਲ ਖੇੜੀਵਾਲਾ।